ਉਹ ਪਹੁੰਚ ਗਏ ਜਿਆਦੇ ਇਹਨਾਂ ਨੇ ਸਾਡੇ ਕੋਲੋਂ ਪਾਸਪੋਰਟ ਪਾ ਲਏ ਜੀ ਮਨੋ ਸਾਨੂੰ ਖੜੇ ਹੋਏ ਉੱਤੇ ਜਿੱਥੇ ਜੋਨਿੰਗ ਕਰਾਉਂਦੇ ਸੀ ਆਰਮੀ ਨੇ ਤੇ ਸਾਨੂੰ ਬਾਅਦ ਚ ਪਤਾ ਲੱਗਾ ਜਿਦੋਂ ਟ੍ਰੇਨਿੰਗ ਦੇ ਗਏ ਸੀ ਬੜਾ ਅਨਾਦ ਅੱਗੇ ਸੀਗੇ ਅਸੀਂ ਬਿਲਕੁਲ ਫਾਇਰ ਲਾਈਨ ਤੇ ਫਰੰਟ ਲਾਈਨ ਤੇ ਲੜਕਾ ਸੀ ਬੇਸ਼ਰੀਕਾਂਤ ਸਾਲਗਰੇ ਮਹਾਰਾਸ਼ਟਰ ਤੋਂ ਉਹੀ ਬੱਤ ਹੋਈ ਹੈ ਉਹਨਾਂ ਦੇ ਕੋਲ ਹੈ ਕਿ ਸਾਡੇ ਸਾਹਮਣੇ ਗਿਆ ਅੱਖਾਂ ਦੇ ਮਤਲਬ ਰੈਸਟ ਕਰ ਲਿਆ ਵੇ ਰੈਸਟ ਪਾ ਕੇ ਡਿਟੈਂਸ਼ਨ ਸੈਂਟਰ ਭੇਜਦਾ 2 ਮਹੀਨੇ ਤੱਕ ਜੇਲ੍ਹ ਰਖਾਈ ਮੇਰੇ ਵੀ ਬਹੁਤ ਜ਼ਿਆਦਾ ਤੌਰਚਰ ਕਰਦੇ ਸੀ ਜਦੋਂ ਤੇ ਕਿ ਦੁਬਾਰਾ ਜੁਆਇਨਿੰਗ ਕਰੋ ਪਾਣੀ ਪੀਣ ਵਾਲੇ ਤਾਂ ਸੀ ਬਹੁਤ ਤੰਗ ਸੀ ਪਾਣੀ ਪੀਣ ਨੂੰ ਨਹੀਂ ਸੀ ਮਿਲਦਾ ਕਈ ਹਫ਼ਤੇ ਹਫ਼ਤੇ ਸੀ ਵੇਟ ਕੀਤੀ ਹੈ ਤੇ ਜੀ ਮੀਂਹ ਦੀ ਪੀਣ ਨੂੰ ਨਹੀਂ ਰਣੀ ਪਾਣੀ ਪੀਏ ਦਾ ਰਗਤਾ ਜੀ ਕੋਈ ਨਾ ਕੋਲੀ ਚੋਲਾ ਹੀ ਦਿੰਦੇ ਸੀਗੇ ਕਈ ਵਾਰ 63 ਘੰਟੇ 12 48 ਘੰਟੇ ਬਾਅਦ ਅਸੀਂ ਉਹ ਵਾਜਬ ਦੀ ਕਿਰਪਾ ਨਾਲ ਬਚ ਕੇ ਆ ਗਏ ਜੇ ਕੋਈ ਵੀ ਮਾਂ ਦਾ ਪੁੱਤ ਜਿਹੜਾ ਉਹ ਹਲਵੇ ਨਾਲ ਚੱਕਰਾਂ 'ਚ ਨਾ ਫਸੇ ਤੇ ਮਾਰਾ ਸੱਚੇ ਬਾਛਾ ਮੇਰਾ ਪੁੱਤ ਮੇਰੇ ਘਰ ਆਇਆ ਹੈ ਉਸਨੇ ਆਪਣੇ ਪੁੱਤ ਨੂੰ ਮਿਲੀ ਆ ਤੇ ਮੇਰੇ ਠੰਡ ਪੈ ਗਈ ਆ ਬਹੁਤ ਮੁਸ਼ਕਲ ਦਿਨ ਗੱਟੇ ਨੇ رو رو کے رو رو کے میرا موت مون چیا گاہ ماں کا جائے ਸੱਜਿਆ ਲਈ ਮੇਰਾ ਸਰਬਜੀਤ ਸਿੰਘ ਜੀ ਕੰਧਰ ਬੇਕਰਦਾ ਰਹਿਣਾ ਜੀ ਤੇ ਤੁਸੀਂ ਸਾਡੇ ਬੰਨਦਾ ਬੰਦਾ ਸੀ ਯਾਰ ਕੋਈ ਮਤਲਬ ਮਤਿਆਰ ਚਲੋ ਰਸੀਆ ਦਾ ਕੰਮ ਚੱਲਦਾ ਪਿਆ ਤੇ ਉਧਰ ਕੋਰੀਆ ਕੰਪਨੀ ਦਾ ਕੰਮ ਆ ਜਾ ਕੇ ਅਸੀਂ ਚੱਲ ਗਏ ਜੀ ਬਸ ਉੱਥੇ ਪਹੁੰਚ ਕੇ ਜਾ ਕੇ ਇਹਨਾਂ ਨੇ ਸਾਡੇ ਤੋਂ ਪਾਸਪੋਰਟ ਲੈ ਲਏ ਜੀ ਮਤਲਬ ਸਾਨੂੰ ਖੜੇ ਹੀ ਉੱਥੇ ਜਿੱਥੇ ਜੋਇਨਿੰਗ ਕਰਾਉਂਦੇ ਸੀ ਆਰਮੀ ਦੀ ਤੇ ਸਾਨੂੰ ਬਾਅਦ ਚ ਪਤਾ ਲੱਗਾ ਜਦੋਂ ਟ੍ਰੇਨਿੰਗ ਦੇ ਗਏ ਰੋਕਤ ਵਾਲੇ ਸਵੇਰ ਤੋਂ ਅੱਗੇ ਯੂਕਰੇਨ ਭੇਜਦਾ ਜੀ ਇਹਨਾਂ ਨੇ ਬਲੈਸ ਤੋਂ ਦੇ ਖਾਰਕੀ ਵਾਲੀ ਸਾਈਡੋਂ ਇੰਦਾਂ ਮੁਕੇਵ ਦਾ ਸਾਈਡ ਪੰਦੇ ਜੇ ਤੇ ਫਲਿਆਨਾ ਤੋਂ ਅੱਗੇ ਸੀਗੇ ਅਸੀਂ ਬਿਲਕੁਲ ਫਾਇਰ ਲਾਈਨ ਤੇ ਫਰੰਟ ਲਾਈਨ ਤੇ ਮੈਨੂੰ ਤਾਂ ਲੱਗੋ ਸਤੰਬਰ ਤੱਕ ਰਹੇ ਜੀ ਅਸੀਂ ਇਹ ਤੇ ਪਹਿਲੇ ਹਫਤੇ ਦਾ ਬਹੁਤ ਬੜੇ ਰਲਾ ਤਾਂ ਕੋ ਕਰ ਰਹੇ ਜੀ ਸਾਡੇ ਨਾਲ ਗਏ ਕੋਈ ਸਾਥੀ ਸਾਡੇ 57 ਗਿਆ ਕਾ ਵੀ ਗਰਨੇਡ ਚਲੇ ਬਲਾਸਟ ਹੋਏ ਜਿੱਦਾਂ ਡਰੋਨਾਂ ਦੇ ਵੀ ਇੱਕ ਸਰਨਾ ਨੜਕਾ ਸੀਗਾ ਸ਼ਰੀਕਾਂਤ ਸਲਗਰੇ ਮਹਾਰਾਸ਼ਟਰ ਤੋਂ ਪੂਰੀ ਡੱਤ ਹੋਈਏ ਉਹਨਾਂ ਡਿਕਲੇਅਰ ਡੈਥ ਸੀਗੀ ਸਾਡੇ ਸਾਹਮਣੇ ਹੀ ਗਿਆ ਐਕਾਂ ਦੇ ਲੋਕ ਮਤਲਬ ਜਾਂਦੇ ਡਰੋਂ ਲੱਗ ਗਿਆ ਜਦੋਂ ਉਹ ਤੇ ਜੀ ਮੋਦੀ ਸਾਹਿਬ ਨੇ ਪਰ ਅਗਸਤ ਜੇ ਜੈਨ ਇਹ ਦੁਬਾਰਾ ਹੈ 3-4 ਵਾਰੀ ਕਹਿ ਗਏ 6 ਬਟਾਲੀਆਂ ਦੀ ਸੀ ਇਹ ਜੀ 5 ਬ੍ਰਿਗੇਡ ਦੇ ਅੱਗੇ ਜਿੱਤੇ ਜੰਗ ਦੇ ਵਿੱਚ ਉਹ ਤੇ ਜੀ ਮੋਦੀ ਸਾਹਿਬ ਦੇ ਕਹਿਣ ਤੋਂ ਉਹਨਾਂ ਨੇ ਕਾਨੂੰ ਵਾਪਸ ਲਾਇਆ ਸਤੰਬਰ ਦੇ ਪਹਿਲੇ ਉੱਤੇ ਉਤੋਂ ਆਨ ਲੱਗ ਗਈ ਜੀ ਅਸੀਂ ਜਦਾਂ 27 ਨੂੰ ਟਿਕਟਾਂ ਸੀਗੀਆਂ ਵਾਪਸੀ ਦੀਆਂ ਦੇ ਉੱਤੇ ਦੋਸ ਜੀ ਦੇ ਨਾਲ ਕੁਝ ਖਾਣਾ ਖਾਣਿਆ ਪਿਆਈ ਜੀ ਮੇਰੇ ਨਾਲ ਤੇ ਚਲੋ ਬੁੱਧੇ ਵਾਪਸ ਸਾਰੇ ਮੁੰਲੇ ਆ ਗਏ 27 ਨੂੰ ਉਹ ਖਾਣਾ ਖਾਣੇ ਖਾਣੇ ਦੇ ਕੁਝ ਮਿਕਸ ਕਰਕੇ ਦੇ ਉਹਨਾਂ ਨੇ ਜੀ ਬੈਗ ਸੀਗਾ ਪੈਸੇ ਸੀਗੇ ਉਹਦੇ ਵਿੱਚ ਮੇਰੇ ਡਾਕੂਮੈਂਟ ਸੀਗੇ ਸਾਰੇ ਪਾਸਪੋਰਟ ਵਗੈਰਾ ਜੋ ਸੈਲਰੀ ਮਿਲੀ ਸੀ ਉਤੋਂ ਕੋਈ ਸੈਲਰੀ ਮਿਲੀ ਉਸੇ ਅਕਾਊਂਟ ਦੀ ਵੀ ਗਈ ਹੈਗੀ ਜੀ ਤੇ ਮੈਂ ਜੀ ਪੁਲਿਸ ਰਿਪੋਰਟ ਕਰਾਣ ਗਿਆ ਉਹਨਾਂ ਨੇ ਉੱਥੇ ਜਦੋਂ ਅਰੈਸਟ ਕਰ ਲਿਆ ਵੇ ਅਰੈਸਟ ਪਾ ਕੇ ਡਿਟੈਂਸ਼ਨ ਸੈਂਟਰ ਭੇਜਦਾ 2 ਮਹੀਨੇ ਤੱਕ ਜੇਲ੍ਹ ਰਖਾਈ ਜੇਲ੍ਹ ਵੀ ਬਹੁਤ ਜ਼ਿਆਦਾ ਉਹ ਟੌਰਚਰ ਕਰਦੇ ਸੀ ਜਦੋਂ ਤੇ ਕਿ ਦੁਬਾਰਾ ਜੁਆਇਨਿੰਗ ਕਰੋ ਤੇ ਮੈਨਾਂ ਜੀ ਨਹੀਂ ਦੁਬਾਰਾ ਜੁਆਇਨਿੰਗ ਨਹੀਂ ਸਿੱਧਾ ਕਿ ਉਹ ਵਾਇਰੂ ਦੀ ਕਿਰਪਾ ਨਾਲ ਮਖਾਂ ਜਾਣ ਪਹੇ ਆ ਕੇ ਉੱਥੋਂ ਆਏ ਤੇ ਉਸ ਤੋਂ ਬਾਅਦ ਵੀ ਰਿਪੋਰਟ ਕਿੱਧਰ ਗਿਆ ਸਾਡੀ ਇਹਨਾਂ ਨੇ ਕੋਈ ਮਤਲਬ ਉਹ ਜ਼ਿਆਦਾ

ਮੋਗ ਨੂੰ ਹੱਥ ਲਾ ਕੇ ਵਾਪਸ ਆਉਣ ਵਾਲਾ ਕੰਮ ਹੈ ਜੀ ਖਾਣ ਨੂੰ ਵੀ ਕਈ ਵਾਰ ਜੀ ਦੇਖੋ ਕੋਈ ਚੌਲ ਦੰਦੇ ਵੀ ਵਗਰਾ ਬਾੜ ਕੇ ਕੋਈ ਜਦਾਂ ਇਕ ਕੋਲੀ ਚੋਲਾ ਨਹੀਂ ਦੰਦੇ ਸੀਗੇ ਕਈ ਵਾਰ 36 ਘੰਟੇ ਬਾਅਦ 48 ਘੰਟੇ ਬਾਅਦ ਪਾਣੀ ਪੀਣ ਵਾਲੇ ਤੋਂ ਅਸੀਂ ਬਹੁਤ ਤੰਗ ਸੀ ਪਾਣੀ ਪੀਣ ਨੂੰ ਨਹੀਂ ਸੀ ਮਿਲਦਾ ਕਈ ਵਾਰੀ ਅੱਕਾ ਤਾਸੀ ਜੀ ਵੇਟ ਕੀਤੀ ਹੈ ਤੇ ਜੀ ਮੀਂਹ ਦੀ ਪੀਣ ਨੂੰ ਮਤਲਬ ਪਾਣੀ ਜਿਹੜਾ ਸੀ ਉਹ ਪੀਣ ਨੂੰ ਨਹੀਂ ਸੀ ਮਿਲਦਾ ਮੀ ਦਾ ਪਣੀ ਪੀ ਗਿਆ ਦਾਰਾ ਕੀਤਾ ਜੀ ਉੱਤੇ ਲੱਗਦਾ ਜੀ ਦੁਬਾਰਾ ਕਰਵਾ ਕੇ ਆਓਗੇ ਮਾ ਜੀ ਇਹ ਤਾਂ ਬਿਲਕੁਲ ਖਿਆਲ ਹੀ ਨਿਕਲ ਗਿਆ ਸੀਗਾ ਕਿ ਮਤਲਬ ਘਰ ਵਾਪਸ ਆ ਸਕਾਂਗੇ ਕੋਈ ਖਿਆਲ ਹੀ ਨਹੀਂ ਸੀ ਬਾਕੀ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਸਾਡੇ ਉਹ ਜਦੋਂ ਅਸੀਂ ਗਏ ਆ ਜੀ ਨਈ ਤੋਂ ਲੈ ਕੇ ਸਾਡੇ ਸਤੰਬਰ ਦੇ ਪਹਿਲੇ ਹਫਤੇ ਤੱਕ ਫੋਨ ਹੀ ਨਹੀਂ ਲੱਗਾ ਕੋਈ ਵੀ ਉੱਤੇ ਜੀ ਉਹ ਨੈਟਵਰਕ ਕੰਮ ਨਹੀਂ ਸੀ ਕਰਦੇ ਏਜੰਟਾਂ ਨੇ ਬਹੁਤ ਮਤਲਬ ਤੋਂ ਕਾਗੀਤਾਜੀ ਕਰਨਾ ਕੀ ਕਾਰਵਾਈ ਚਾਹੀਦੀ ਇਹ ਏਜੰਟਾਂ ਦੇ ਖਿਲਾਫ ਜਿਹੜੇ ਕੋਈ ਜ਼ਰੂਰ ਜੀ ਜ਼ਰੂਰ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੇਈ ਦੀ ਜੀ ਕਾਨੂੰਨੀ ਕਾਰਵਾਈ ਜੋ ਬੰਦੀ ਗਵਰਨਮੈਂਟ ਨੂੰ ਚਾਹੀਦੀ ਹੈ ਜੀ ਕਰਨੀ ਇੱਦਾਂ ਲੋਕਾਂ ਦੇ ਬੱਚਿਆਂ ਦਾ ਜੀ ਬਰਬਾਦ ਕਰਦੇ ਬਰਬਾਦ ਕਰਦੇ ਜੀ ਜ਼ਰੂਰ ਜ਼ਰੂਰ ਜੀ ਗਵਰਨਮੈਂਟ ਨੂੰ ਚਾਹੀਦਾ ਹੈ ਮਤਲਬ ਇਹਨਾਂ ਨੂੰ ਨੱਥ ਪਾਈ ਜਾਵੇ ਕੱਲੇ ਆਇਆ ਜਾਂ ਹੋਰ ਵੀ ਕੋਈ ਆਇਆ ਅਜੀ ਅਸੀਂ 13 ਬੰਦਿਆਂ ਦਾ ਸਾਡਾ ਗਰੁੱਪ ਸੀਗਾ ਜਿਹਦੇ ਵਿੱਚੋਂ ਇੱਕ ਲੜਕਾ ਜੇ ਵੀ ਉੱਤੇ ਹੈ ਮਾਸਕੋ ਰਾਹੁਲ ਉਹਦੇ ਹੱਥ ਬਲਾਸਟ ਹੋਇਆ ਉਹਦੇ ਗਰਨੇਡ ਚੱਲਿਆ ਸੀਗਾ ਤੇ ਹਸਪੀਟਲ ਐਡਮਿਟ ਸੀ ਹੁਣ ਦੇ ਚਲੋ ਹਸਪੀਟਲ ਤੋਂ ਠੀਕ ਆ ਥੋੜਾ ਤੇ ਇੱਕ ਬੰਦੇ ਦੀ ਡੈਥ ਹੋਈ ਸੀ 11 ਬੰਦੇ ਜਿਹੜੇ ਬਾਕੀ ਸੀ ਉਹ ਵਾਪਸ ਅਸੀਂ ਆ ਗਏ ਹੁਕਮਾਂ ਕਰਦੇ ਪ੍ਰਮਾਤਮਾ ਨੇ ਵਾਪਸ ਆ ਉਹ ਸੁਭਾਗ ਨੂੰ ਆ ਜੀ ਉਹ ਗੁਰੂ ਰਾਮਦਾਸ ਪਾਤਸ਼ਾਹ ਜੀ ਆਮਾਦੀਪ ਸਿੰਘ ਜੀ ਦਾ ਕੋਰ ਕੋਰ ਧੰਨਵਾਦ ਉਹ ਸ਼ੁਕਰਾਨਾ ਕਰਦੇ ਦਿਨ ਰਾਤ ਦੀ ਅਸੀਂ ਆਪਣੇ ਪਰਿਵਾਰ 'ਚ ਬੈਠੇ ਅੱਜ ਕਿਉਂਕਿ ਮੇਰੀ ਮਦਰ ਦੇ ਹਾਲਾਤ ਅਸੀਂ ਵੇਖੀ ਰਹੇ ਮੇਰੇ ਹੀ ਜਿਹੜਾ ਲੋਗ ਦੇ ਦੋ ਜਨਾਂ ਦਾ ਇਹ ਹਾਲ ਹੋਇਆ ਪਿਆ ਤੇ ਵੀ ਇਹ ਵੀ ਇੱਥੇ ਇਹਨਾਂ ਨੇ ਸਾਨੂੰ ਲਵਾ ਕੇ ਦਿੱਤਾ ਸੀਗਾ ਟੂਰਿਸਟ 16-17 ਦਿਨ ਦਾ ਵੀਜ਼ਾ ਸੀਗਾ ਤੇ ਵੀ ਇਹਨੇ ਕੀ ਕਰਨਾ ਹੈ ਕੋਰੀਅਰ ਦਾ ਕੰਮ ਆਈ ਕੰਪਨੀ ਦਾ ਜਦਾਂ ਮੋਲੋ ਮੈਸੇਜ ਰਣਾ ਤੁਸੀਂ ਕੋਰੀਅਰ ਦਾ ਕੰਮ ਆ ਤੁਸੀਂ ਸਪਲਾਈ ਕਰਦਾ ਦਾ ਕੰਮ ਆ ਬਸ ਇਹ ਤਾਂ ਦੱਸਿਆ ਨਹੀਂ ਜਦਾਂ ਮੱਲ ਆਰਮੀ ਜਾ ਕੇ ਤੁਸੀਂ 에어 ਫੋਰਸ ਸਾਨੂੰ ਭਰਤੀ ਕਰਾਇਆ ਜੀ ਇਹਨਾਂ ਨੇ ਤੇ ਬਹੁ ਬੁਰੇ ਲਾਤਾਂ ਦੇ ਤੋਂ ਗੁਜ਼ਰ ਕੇ ਆਏ ਆ ਜੀ ਇਹਨੇ ਦਿਨ ਨਹੀਂ ਟਿਕਿਆ ਨਹੀਂ ਟ੍ਰੇਨਿੰਗ ਜੀ ਇਹਨਾਂ ਨੇ ਸਾਨੂੰ 18 ਤੋਂ 20 ਦਿਨ ਦੀ ਅੱਧ 20 ਦਿਨ ਹੋ ਗਏ ਹੋਣਗੇ ਜੀ ਉਸ ਤੋਂ ਬਾਅਦ ਟ੍ਰੇਨਿੰਗ ਦੀ ਟ੍ਰੇਨਿੰਗ ਅੱਜ ਅਰੋੜੇ ਹੋ ਕੇ ਤੋਂ ਹਰ ਦਿਨ ਸਾਰੇ ਜੀ ਉੱਥੇ ਮਤਲਬ ਇਹਨਾਂ ਦੇ ਜੋ ਵੀ ਸੀਗੀਆਂ ਉਹ ਕਾਰਬੀਨਾ ਵਗੈਰਾ ਆ ਇੱਕ ਇੱਕ ਟ੍ਰੇਨਰ ਹੋ ਸੀਗੀਆਂ ਏਪੀ 74 ਸੀਗੀਆਂ ਜੋ ਟ੍ਰੇਨਿੰਗ ਜਾਂ ਮਤਲਬ ਆਪਣੇ ਆਰਮੀ ਨੂੰ ਦਿੰਦੇ ਆ ਜੀ ਸਾਨੂੰ ਫੁੱਲ ਟ੍ਰੇਨਿੰਗ ਦਿੱਤੀ ਸੀ ਇਹਨਾਂ ਨੇ ਪਰ 30 15 20 ਦਿਨ ਨੂੰ ਸਾਨੂੰ ਧੇਲ ਦਿੱਤਾ ਗਿਆ ਉੱਤ ਜੇ ਤਾਂ ਮਤਲਬ ਉਹਦੇ ਮੂਹਰੇ ਵੀ ਮਨ ਨਹੀਂ ਕਰਦੇ ਕੀ ਕਾਰਵਾਈ ਹੋਣੀ ਹੈ ਜੀ ਇਹ ਐਜੰਡਾ ਖਿਲਾਫ ਐਜੰਡਾ ਖਿਲਾਫ ਵੀ ਕਾਰਵਾਈ ਚਾਹੀਦੀ ਹੁੰਦੀ ਹੈ ਜੀ ਗਵਰਨਮੈਂਟ ਤੇ ਜੇ ਇਹਨਾਂ ਦੇ ਮੁਖੀ ਲੋਕ ਸਹੀ ਜਦਾਂ ਦੇ ਤਾਂ ਜੋ ਅਸੀਂ ਤੇ ਉਹ ਵਾਜਰੇ ਦੀ ਕਿਰਪਾ ਨਾਲ ਬਚ ਕੇ ਆ ਗਏ ਜੇ ਕੋਈ ਵੀ ਮਾਂ ਦਾ ਪੁੱਤ ਜਿਹੜਾ ਉਹ ਹਲਗੇ ਨਾ ਚੱਕਰਾਂ 'ਚ ਨਾ ਫਸੇ ਗਵਰਨਮੈਂਟ ਤੋਂ ਸਾਡੀ ਇਹੋ ਮੰਗ ਆ ਜੀ ਮਾਲਕ ਜਨਮ ਅਨੁਸਾਰ ਦੇ ਆ ਜੀ ਜਿਹੜਾ ਜੋ ਹੋ ਸਕਦੀ ਸਾਡੀ ਹਲਕੀ ਕੀਤੀ ਜਾਵੇ ਜੀ ਮੈਂ ਇਹੀ ਚਾਉਣਾ ਚਾਹੁੰਦੇ ਆ ਵੀ ਮੈਂ ਤੇ ਕੋਟਨ ਕੋਟਨ ਧੰਨਵਾਦ ਕਰਦੀ ਆ ਬੁਰਾ ਅੰਦਾਜ਼ਾ ਜਿੰਨੇ ਮੇਰੇ ਬੇਟੇ ਨੂੰ ਘਰ ਲਿਆਂਦਾ ਏ میں آتی آس بلکل اللہ بٹھی تھی میری نو میں مینوں کو آہ دی ڈیڈی بھی چل گئے آدھا ہون میں اصابی بھی مینوں نہیں لابدہ ہگا تو ماں کل کر جا میں انہوں کوئی باب نہیں دے سکتی میں انہوں کوچھ نہیں کیا تھا کہ میں میٹھلو مینوں نے دیر دا نا تھیلو بیٹھوں درستا بہت اوکھی گالوں ہو گئی تھی میرواستے دیں جینا مشکل ہو گیا تھی جدو نوترانک پاشا کا می اپنے پوت نو ملی آ میری ٹھنڈ پی گئی ہے نو نی اس وغیرہ فون کر کے دسیا ہے سابی کا میری فون آ گیا ہے سابی ٹھیک ہے

ਬਹੁਤ ਜ਼ਿਆਦਾ ਤਕਵਾ ਹੈ ਬਹੁਤ ਉਸ ਦੀ ਗੱਲ ਹੋਗੀ ਮੈਂ ਦੇਖੋ ਕਮਨ ਕੀ ਮੇਰਾ ਪੁੱਤ ਤੇ ਮੋਜੇ ਮੋਜੋ ਬਚ ਕੇ ਆ ਗਿਆ ਇਹ ਗਾਹ ਕਿ ਕਿਸੇ ਮਾਂ ਦਾ ਪੁੱਤ ਨਾ ਜਾਵੇ ਬਿਨਾ ਸਾਰੀ ਜਾਂਚ ਕੀਤੇ ਕੋਈ ਨਾ ਕੋਈ ਦੇ ਪੈਰ ਫੁੱਟੇ ਕਿਸੇ ਜੰਟ ਦੇ ਆਖੀ ਕਿਉਂ ਇਹ ਜੰਟ ਬਹੁਤ ਧੋਖਾ ਕਰਦੇ ਸੀ ਇਹ ਵੀ ਤੁਮ ਬਸਾ ਬਦਲ ਲੋ ਬੋਰ ਮੜੇ ਸੀ ਸ਼ਾਨ ਨਹੀਂ ਜੰਦੋ ਦਮਾਟੇ ਸਿਮਸਤੀਸ ਆਵੋ ਚੀਰਦੀ ਐਂ ਤੇ ਆਸਮਾਨੀ ਨਵਾਂ ਸੋਨਾ ਗਨੇ ਉਹ ਆਸਮਾਨੀ ਜੇ ਤੋਂਾਰੇ ਬਿਜਾਨੀ ਨਾ ਨਾ ਮਦਰਸਾ ਆ ਕੇ ਬਣਾ ਹਰੋਗੇ ਨੇ ਬਿਰਗਤਾਂ ਕਿਸ ਤਰ੍ਹਾਂ ਚੋਕੋਤੰਰੀ ਜੋ ਕਿ ਕੋਈ ਇਨਸਪੀਕਸ਼ਨ ਕਰਵਾ ਗੋਰ ਮੜੇਗਾ ਕੱਲੇ ਜਿੰਦਾ ਦਾ ਕੀ ਕਰ ਰਹੀ ਜੀ ਲੋਕਾਂ ਦਾ ਜਿੰਦਾ ਖਲਾਸ ਕਰਦਾ ਰਹੀ ਜੇ ਮੋਹ ਤੋਂ ਬਤਲੀ ਕਰਦੇ ਨੇ ਬੱਚੇ ਉਹ ਬਾਹਰ ਜਿੰਦੇ ਜੇ ਉਹ ਮੰਨਦੇ